ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਬਾਈ ਕੋਲ ਚਾਰ ਮੱਝਾਂ ਭਰਾ, ਇੱਕ ਗੱਭਣ ਤੇ ਤਿੰਨ ਸੂਈਆਂ ਵੀਆਂ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਨਾਮ ਜੀ?
ਨਾਮ ਵੀਰੇ ਕਾਲਾ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਹਾਂਜੀ ਬਾਈ, ਪਹਿਲੀ ਮੱਝ ਦੀ ਜਾਣਕਾਰੀ ਝੋਟੀ ਦੀ।
ਪਹਿਲੇ ਮੱਝ ਵੀਰੇ ਦੋਵਾਂ ਮਹੀਨੇ ਸੂਈ ਵੀ ਆ, ਉਹ ਕੱਟੀ ਆ ਜੀ, ਅੰਦਰ ਖੜੀ ਆ।
ਠੀਕ ਆ। ਤੇ ਰੇਟ ਭਰਾ ਦਾ?
ਰੇਟ ਇੱਕ ਵੀਹ ਦੀ ਦੇ ਦਾਂਗੇ ਵੀਰੇ।
ਦੁੱਧ
ਦੁੱਧ ਵੀਰੇ ਨੌਂ ਕਿਲੋ ਆ।
ਸਰ ਢਾਈ ਮਹੀਨੇ ਦੀ ਕੱਟੀ ਆ। ਪਹਿਲਾਂ ਕੱਟੀ ਦਿਖਾ ਦਿਓ।
ਉਹ ਸੀ ਵੀਰੇ ਕੱਟੀ।
ਲੋ ਭਰਾ, ਆਪਾਂ ਉਧਰ ਜਾ ਕੇ ਸਾਈਡ ਤੇ ਤੁਹਾਨੂੰ ਕੱਟੀ ਦਿਖਾਉਣੇ ਆ। ਤੇ ਚੰਗੀ ਪਲੀ ਪਲੋਸੀ ਆ। ਤੇ ਲਓ ਜੀ ਬਾਈ, ਆ ਕੱਟੀ ਦਾ ਪਤਾ ਕਿਹੜੇ ਟੀਕੇ ਟੂਕੇ ਦੀ ਆ?
ਇਹ ਵੀਰੇ ਅਰਜਨ ਕੁੰਗੜ ਦੀ ਆ।
ਅਰਜਨ ਕੁੰਗੜ ਦੀ।
ਹਾਂਜੀ ਵੀਰੇ।
ਹਾਂਜੀ, ਦਾ ਪਿੱਠ ਪੂੜਾ ਭਰਾ ਦੇਖ ਸਕਦੇ ਹੋ, ਬਹੁਤ ਸੋਹਣੀ ਕੱਟੀ ਆ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ ਫੇਸ, ਚੰਗੀ ਪਲੀ ਪਲੋਸੀ ਆ। ਤੋਰ ਦੇ ਆ। ਲੋ ਜੀ, ਲੋ ਜੀ, ਕਰਮਾਂ ਵਾਲੀ ਦਾ ਕੱਦ ਬੈੱਡ, ਚੰਗੀ ਪਲੀ ਪਲੋਸੀ ਭਰਾ। ਥੋੜਾ ਜਿਹਾ ਧੱਕਾ ਕਰ ਜਾਂਦੇ ਜਾਨਵਰ। ਲੋ ਜੀ।
ਹਜੇ ਦੰਦਾਂ 'ਚ ਆ ਵੀਰੇ ਕੱਟੀ ਵੀ।
ਅੱਛਾ ਜੀ, ਚੌਗੀ ਆ।
ਹਾਂਜੀ, ਚੌਗੀ ਆ।
ਲੋ ਜੀ, ਥਾਣ ਤੁਹਾਨੂੰ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ ਭਰਾ।
ਹਾਂਜੀ, ਪਹਿਲੇ ਸੂਏ ਸਰਸੋਂ ਲੈਤੀ ਸੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰੇ,
ਰੇਟ ਬਾਈ ਇਹਦਾ?
ਇੱਕ ਵੀਹ ਦੇਣੀ ਆ ਵੀਰੇ, ਹਜ਼ਾਰ ਰੁਪਿਆ ਸੋੜੀ ਹੋਣੀ ਹੈ ਤੋਂ।
ਠੀਕ ਹੈ ਜੀ, ਠੀਕ ਹੈ, ਇੱਕ ਲੱਖ ਵੀਹ ਹਜ਼ਾਰ।
ਹਾਂਜੀ ਵੀਰੇ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਅੱਠ ਅੱਠ ਸੱਤ ਦਿਨਾਂ ਦੀ ਸੂਈ ਵੀ ਆ, ਮਗਰ ਕੱਟੀ ਆ।
ਹਾਂਜੀ ਹਾਂਜੀ,
ਇਹ ਇੱਕ ਪੰਜ ਆ ਵੀਰੇ।
ਰੇਟ ਇੱਕ ਪੰਜ।
ਹਾਂਜੀ ਵੀਰੇ।
ਲਓ ਭਰਾ ਚੈੱਕ ਕਰ ਸਕਦੇ ਥਾਣ ਥੂਣ। ਠੀਕ ਹੈ, ਕੱਟੀ ਦਿਖਾ ਦੀ ਤੁਹਾਨੂੰ, ਬਹੁਤ ਸੋਹਣੀ ਕੱਟੀ ਹੈ ਮਗਰ। ਲਓ ਜੀ, ਇਹਦਾ ਵੀ ਪਤਾ ਕਰ ਟੀਕੇ ਟੂਕੇ ਦਾ ਕਿਹੜੇ ਦੀ ਆ?
ਇਹਦਾ ਨਹੀਂ ਵੀਰੇ ਐਵੇਂ ਗੱਪ ਮਾਰਦੀ ਆ ਪਤਾ।
ਠੀਕ ਹੈ ਜੀ, ਸਹੀ ਗੱਲ ਆ।
ਹਾਂ ਵੀਰੇ।
ਲਓ ਭਰਾ ਤੋਰ ਦੋ ਭਰਾ ਇਹਨੂੰ ਵੀ। ਇੱਕ ਲੱਖ ਪੰਜ ਹਜ਼ਾਰ ਤੇ ਚੈੱਕ ਕਰ ਸਕਦੇ ਫੇਸ, ਚੰਗੀਆਂ ਪਲੀਆਂ ਪਲੋਸੀਆਂ ਭਰਾ, ਟੌਪ ਦੀਆਂ ਮੱਝਾਂ ਬਾਈ ਕੋਲ। ਠੀਕ ਹੈ ਜੀ। ਦੁੱਧ ਬਾਈ ਬੋਲਾ ਕਿੰਨਾ ਕੁ ਹੋਣ?
ਵੀਰੇ ਦਸ ਕਿਲੋ ਆ ਜਮਾ।
ਜਮਾ ਦਸ ਕੰਡੇ ਵਾਲਾ, ਚਾਹੇ ਦੋ ਡੰਗ ਜੋ ਕੇ ਲੈ ਜਾਈਏ।
ਹਾਂਜੀ ਹਾਂ, ਚਾਹੇ ਦਸ ਟਾਈਮ ਚੋਣ ਵੀਰੇ ਅਗਲਾ।
ਠੀਕ ਹੈ ਜੀ। ਲਓ ਭਰਾ ਚੰਗੀ ਪਲੀ ਪਲੋਸੀ ਆ, ਵਜਨ ਵਜਨ ਚੰਗਾ। ਲਓ ਜੀ, ਕੋਈ ਜ਼ੂਮ ਨਹੀਂ, ਆਪਣੀ ਨਾਰਮਲ ਵੀਡੀਓ ਆ। ਠੀਕ ਹੈ ਜੀ। ਲਓ ਜੀ, ਲੈ ਚਲੋ ਭਰਾ। ਲਓ ਜੀ। ਹਾਂਜੀ ਵੀ ਤੀਜੀ ਦੀ ਜਾਣਕਾਰੀ ਦੇ ਦਿਓ।
ਤੀਜੀ ਵੀਰੇ ਢਾਈਆਂ ਮਹੀਨੇ ਦੀ ਸੂਈ ਵੀ ਆ, ਦੁੱਧ ਅੱਠ ਤੇ ਨੌਂ ਕਿਲੋ, ਅੱਠ ਕਿਲੋ ਆਈ ਹੈ ਵੀਰੇ ਯਾਰ ਸਹੀ ਤਾਂ।
ਹਾਂਜੀ, ਅੱਠ ਕਿਲੋ
ਹਾਂਜੀ, ਮਗਰ ਕੱਟਾ ਇਹਦੇ।
ਮਗਰ ਕੱਟਾ ਜੀ।
ਹਾਂਜੀ, ਇਹ ਪਚਾਨਵੇਂ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ। ਇਹ ਪਚਾਨਵੇਂ ਦੀ। ਕੱਟਾ ਕਿਹੜਾ ਬਾਈ ਦਾ?
ਹੋ ਸੀ ਕੱਟਾ ਵੀਰੇ।
ਆ ਸਿਰੇ ਵਾਲਾ ਕੱਟਾ ਭਰਾ। ਠੀਕ ਹੈ ਜੀ। ਇਹ ਪਚਾਨਵੇਂ ਹਜ਼ਾਰ ਦੀ। ਤੋਰ ਦੋ ਭਰਾ ਨੂੰ ਵੀ ਤੋਰ ਦੋ। ਹਾਂਜੀ, ਕਿੰਨਾ ਟਾਈਮ ਹੋ ਗਿਆ?
ਇਹਨੂੰ ਇੱਕ ਮਹੀਨਾ ਹੋ ਗਿਆ ਵੀਰੇ ਨਵੀਂ ਲੱਗੀ ਨੂੰ।
ਠੀਕ ਹੈ ਜੀ, ਠੀਕ ਹੈ ਭਰਾ ਇਹਨੂੰ
ਹਾਂਜੀ, ਨਾ ਨਾ ਵੀਰੇ, ਸਾਣ ਤੋਂ ਲਵਾਈ ਆ।
ਸਾਂਭ ਲਵਾਈ ਹੈ। ਠੀਕ ਹੈ ਜੀ, ਠੀਕ।
ਹਾਂਜੀ ਵੀਰੇ, ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬੰਦ ਜੀ, ਬੰਦ। ਹਾਂਜੀ ਵੀ ਚਾਰ ਨੰਬਰ ਦਾ ਦੱਸੋ ਜੀ ਜਾਣਕਾਰੀ, ਚਾਰ ਨੰਬਰ ਦੀ।
ਇਹ ਵੀਰੇ ਸੂਣ ਵਾਲੀ ਹਫ਼ਤਾ ਤੱਕ ਲੈ ਜੂਗੀ।
ਠੀਕ ਹੈ ਜੀ।
ਹਾਂਜੀ, ਇਹ ਵੀਰੇ ਆਪ ਐਮ ਉਨੱਤੀ ਦੀ ਆ।
ਆਪ ਅੱਛਾ ਜੀ,
ਹਾਂਜੀ, ਇਹਦੇ ਕੋਹੀਨੂਰ ਦਾ ਟੀਕਾ ਭਰਾਇਆ ਹੋਇਆ ਵੀਰੇ।
ਕੋਹੀਨੂਰ ਦਾ। ਠੀਕ ਹੈ ਜੀ,
ਹਾਂਜੀ, ਇਹ ਪਿੰਡੋਂ ਲੈਤੀ ਆ ਮੈਂ।
ਠੀਕ ਹੈ। ਲਓ ਭਰਾ, ਐਮ ਉਨੱਤੀ ਦੀ ਮੱਝ ਆ, ਦੇਖ ਸਕਦੇ ਹੋ। ਤੇ ਥਣ ਥੁਣ ਲੇਵਾ ਲੂਵਾ ਬਹੁਤ ਸੋਹਣਾ। ਤੇ ਰੇਟ ਭਰਾ ਦਾ ਜਾਇਜ਼ ਆ ਇੱਕ ਲੱਖ ਪੈਂਹਠ।
ਇਹਦਾ ਇੱਕ ਪੈਂਹਠ ਆ ਵੀਰੇ।
ਤੇ ਦਿਨ ਕਿੰਨੇ ਬਾਕੀ ਆ?
ਖੋਲ।
ਖੋਲ ਦੇ ਵੀ ਖੋਲ।
ਇਹ ਆਏ ਮੰਨ ਲਓ ਵੀ ਦਸ ਦਿਨ ਲੈ ਜੂ ਵੀਰੇ।
ਦਸ ਦਿਨ ਦੀ ਵਾਲੀ ਕੱਚੀ ਆ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਲਓ ਵਜਨ ਵੁਜਨ ਚੰਗਾ ਤੇ ਐਮ ਉਨੱਤੀ ਦੀ ਝੋਟੀ। ਤੇ ਸੂਆ ਬਾਈ ਕਿਹੜਾ ਦੱਸਿਆ ਸੀ ਤੁਸੀਂ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਚਾਰੇ ਥਣ ਪੀੜੀ ਦੇ ਪਾਵੇ ਵਾਂਗੂ ਪਿਆ ਸਾਈਡਾਂ ਤੇ। ਹਲੇ ਤਾਂ ਕਰਮ ਵਾਲੀ ਨੇ ਬਣਨਾ, ਢਿੱਲਾ ਢੁੱਲਾ ਬਹੁਤ ਪਈਆਂ। ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਚੀਮਾ ਜੋਧਪੁਰ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਟਾਈਟਲ ਵਿੱਚ। Okay bye.